ਬਈ ਕਿਸਾਨ ਦੋਸਤੋ, ਕੱਲ੍ਹ ਪੰਜਾਬ ਦੇ ਵਿੱਚ ਸ਼ਾਮ ਦੇ ਵੇਲੇ ਕਾਫੀ ਜ਼ਿਆਦਾ ਤੇਜ਼ ਬਾਰਿਸ਼ ਹੋਈ ਆ, ਕਾਫੀ ਜ਼ਿਆਦਾ ਝੱਖੜ ਆਇਆ, ਬਹੁਤ ਜ਼ਿਆਦਾ ਤੇਜ਼ ਹਨੇਰੀ ਚੱਲੀ ਹੈ, ਕੁਝ ਏਰੀਏ ਦੇ ਵਿੱਚ ਗੜੇਮਾਰੀ ਵੀ ਹੋਈ ਆ। ਕਣਕ ਦੀ ਫਸਲ ਤਕਰੀਬਨ ਆਪਾਂ ਨੂੰ ਪਤਾ ਸਾਰੀ ਨਿਸਰ ਚੁੱਕੀ ਹੈ। ਫਸਲ ਦਾ ਸਿਰ ਭਾਰਾ ਸੀ ਅਤੇ ਫਸਲ ਕਾਫੀ ਏਰੀਏ ਦੇ ਵਿੱਚ ਵਿਛ ਗਈ। ਕਈ ਜ਼ਿਮੀਂਦਾਰਾਂ ਨੇ ਪਾਣੀ ਲਾਇਆ ਸੀ ਤਾਂ ਵੀ ਫਸਲ ਡਿੱਗ ਗਈ ਕਿਉਂਕਿ ਹਵਾ ਜ਼ਿਆਦਾ ਚੱਲੀ ਆ, ਅਤੇ ਕਈਆਂ ਨੇ ਨਹੀਂ ਵੀ ਪਾਣੀ ਲਾਇਆ, ਉੱਥੇ ਵੀ ਫਸਲ ਜਿਹੜੀ ਡਿੱਗ ਗਈ। ਫਸਲ ਹੁਣ ਤਕਰੀਬਨ ਆਪਣੀ ਨਿਸਰ ਚੁੱਕੀ ਹੈ, ਦਾਣੇ ਦੇ ਵਿੱਚ ਜਿਹੜਾ ਦੁੱਧ ਭਰਾਈ ਦਾ ਕੰਮ ਚੱਲ ਰਿਹਾ। ਜਦੋਂ ਇਸ ਸਟੇਜ ਦੇ ਵਿੱਚ ਫਸਲ ਡਿੱਗਦੀ ਆ ਤਾਂ ਆਪਾਂ ਨੂੰ ਪਤਾ ਵੀ ਦਾਣਾ ਥੋੜ੍ਹਾ ਸਲਿੰਕ ਰਹਿ ਸਕਦਾ, ਛੋਟਾ ਰਹਿ ਸਕਦਾ। ਸੋ ਹੁਣ ਆਪਾਂ ਇਮੀਡੀਏਟਲੀ ਕੀ ਕੰਮ ਕਰਨਾ, ਫਸਲ ਦਾ ਆਪਣਾ ਜਿਹੜਾ ਨੁ ਝਾੜ ਦਾ ਨੁਕਸਾਨ ਨਾ ਹੋਵੇ, ਉਹਦੇ ਬਾਰੇ ਆਪਾਂ ਕੀ ਕਰ ਸਕਦੇ ਹਾਂ, ਇਹਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਦੋਸਤੋ, ਜਦੋਂ ਫਸਲ ਦੁਧੀਆ ਸਟੇਜ ਦੇ ਵਿੱਚ ਡਿੱਗਦੀ ਆ ਤਾਂ ਇਹ ਹੈਗਾ ਨਾ, ਕਿਉਂਕਿ ਦਾਣਾ ਜਿਹੜਾ ਛੋਟਾ ਰਹਿ ਸਕਦਾ, ਸਲਿੰਕ ਹੋ ਜਾਂਦਾ, ਦਾਣੇ ਨੂੰ ਪ੍ਰੋਪਰ ਮਾਤਰਾ 'ਚ ਖੁਰਾਕ ਨਹੀਂ ਮਿਲਦੀ, ਕਿਉਂਕਿ ਫਸਲ ਡਿੱਗਣ ਦੇ ਨਾਲ ਬੂਟਾ ਪ੍ਰੋਪਰ ਮਾਤਰਾ 'ਚ ਧੁੱਪ ਨਹੀਂ ਉਹਨੂੰ ਮਿਲਦੀ, ਹਵਾ ਨਹੀਂ ਮਿਲਦੀ। ਜਿਹੜੇ ਪੱਤੇ ਨੇ ਪੂਰੀ ਮਾਤਰਾ 'ਚ ਜਦੋਂ ਉਹਨਾਂ ਨੂੰ ਧੁੱਪ ਨਹੀਂ ਮਿਲਦੀ, ਪੂਰੀ ਖੁਰਾਕ ਨਹੀਂ ਬਣਾ ਸਕਦੇ। ਇਸ ਕਰਕੇ ਦਾਣਾ ਜਿਹੜਾ ਸਲਿੰਕ ਰਹਿ ਸਕਦਾ, ਛੋਟਾ ਹੋ ਜਾਂਦਾ, ਇਸ ਕਰਕੇ ਝਾੜ 'ਚ ਥੋੜ੍ਹੀ ਕਮੀ ਆ ਜਾਂਦੀ ਆ। ਪਰ ਗੱਲ ਕੀ ਆ ਵੀ ਇੱਥੇ ਪਰਮਾਤਮਾ ਦੇ ਘਰ ਦਾ ਵੀ ਕੋਈ ਪਤਾ ਨਹੀਂ ਹੈਗਾ। ਕਈ ਵਾਰੀ ਆਪਾਂ ਕੁਝ ਹੋਰ ਸੋਚਦੇ ਹਾਂ, ਹੋ ਕੁਛ ਉਲਟ ਜਾਂਦਾ। ਡਰਨ ਦੀ, ਘਬਰਾਉਣ ਦੀ ਬਿਲਕੁਲ ਕੋਈ ਜ਼ਰੂਰਤ ਨਹੀਂ ਹੈਗੀ। ਜੇ ਆਪਾਂ ਪਿਛਲੇ ਸਾਲਾਂ ਦੇ ਇੱਕੀ ਦੀ ਗੱਲ ਲਾਈਏ, ਦੋ ਹਜ਼ਾਰ ਇੱਕੀ ਦੇ ਵਿੱਚ ਫਸਲ ਬਿਲਕੁਲ ਖੜ੍ਹੀ ਸੀਗੀ, ਕੋਈ ਫਸਲ ਨਹੀਂ ਡਿੱਗੀ, ਕੋਈ ਹਵਾ ਨਹੀਂ ਸੀ ਚੱਲੀ, ਆਰਾਮ ਦੇ ਨਾਲ ਫਸਲ ਪੱਕੀ। ਪਰ ਫਸਲ ਕਿਉਂਕਿ ਟੈਂਪਰੇਚਰ ਜ਼ਿਆਦਾ ਵੱਧ ਗਿਆ ਅਤੇ ਫਸਲ ਦਾ ਝਾੜ ਬਹੁਤ ਜ਼ਿਆਦਾ ਘੱਟ ਗਿਆ। ਉਹਦੇ ਉਲਟ ਤੇਈ ਦੇ ਵਿੱਚ ਫਸਲ ਬਹੁਤ ਜ਼ਿਆਦਾ ਝੱਖੜ ਦੇ ਨਾਲ ਢਹਿ ਗਈ। ਕਾਫੀ ਏਰੀਏ ਦੇ ਵਿੱਚ ਵੱਡਾ ਝੱਖੜ ਆਇਆ ਸੀ ਤੇਈ ਦੇ ਵਿੱਚ ਵੀ, ਉਹਦੇ ਨਾਲ ਵੱਡੇ ਏਰੀਏ 'ਚ ਫਸਲ ਡਿੱਗ ਗਈ ਸੀ, ਪਰ ਝਾੜ ਬਹੁਤ ਜ਼ਿਆਦਾ ਆਏ ਸੀ। ਕਿਉਂ? ਕਿਉਂਕਿ ਉਸ ਵੇਲੇ ਫਸਲ ਨੇ ਪੱਕਣ ਨੂੰ ਜ਼ਿਆਦਾ ਸਮਾਂ ਲਿਆ ਸੀਗਾ। ਸੋ ਇੰਨੀ ਜ਼ਿਆਦਾ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ, ਕੁਦਰਤ ਦੇ ਰੰਗਾਂ ਦਾ ਆਪਾਂ ਨੂੰ ਨਹੀਂ ਪਤਾ। ਸੋ ਇੰਨਾ ਜ਼ਿਆਦਾ ਛੇਤੀ ਘਬਰਾਉਣ ਦੀ ਜ਼ਰੂਰਤ ਨਹੀਂ। ਇਮੀਡੀਏਟਲੀ ਜਿਹੜਾ ਆਪਾਂ ਕੰਮ ਕਰਨਾ ਉਹ ਹੈ ਵੀ ਜੇ ਫਸਲ ਦੇ ਵਿੱਚ ਪਾਣੀ ਖੜ੍ਹਾ, ਉਹਨੂੰ ਜਿੰਨੀ ਜਲਦੀ ਹੋ ਸਕਦਾ ਪਾਣੀ ਕੱਢੋ, ਕਿਉਂਕਿ ਉਹਦੇ ਨਾਲ ਆਪਣਾ ਹੋਰ ਵੱਧ ਨੁਕਸਾਨ ਹੋ ਜਾਂਦਾ। ਦੂਸਰੀ ਗੱਲ, ਜਿਹੜੇ ਕਿਸਾਨ ਵੀਰਾਂ ਨੇ ਹੁਣ ਤੱਕ ਤੇਰਾਂ ਜ਼ੀਰੋ ਪੰਤਾਲੀ ਜਾਂ ਇਸ ਤਰ੍ਹਾਂ ਦੀ ਕੋਈ ਸਪਰੇਅ ਨਹੀਂ ਕੀਤੀ, ਉਹ ਹਾਲੇ ਸਪਰੇਅ ਕਰ ਸਕਦੇ ਆ, ਕਿਉਂਕਿ ਜਦੋਂ ਫਸਲ ਡਿੱਗ ਜਾਂਦੀ ਆ ਅਤੇ ਬੂਟਾ ਖੁਰਾਕ ਨਹੀਂ ਪੂਰੀ ਮਾਤਰਾ 'ਚ ਬਣਾ ਸਕਦਾ। ਸੋ ਉਹਨੂੰ ਆਪਾਂ ਨੂੰ ਬਾਹਰੋਂ ਖੁਰਾਕ ਫਿਰ ਹੋਰ ਦੇਣੀ ਪੈਂਦੀ ਆ, ਹੋਰ ਡੋਜ਼ ਦੇਣੀ ਪੈਂਦੀ ਆ। ਇਸ ਵੇਲੇ ਜ਼ਿਆਦਾ ਜ਼ਰੂਰਤ ਨਾਈਟ੍ਰੋਜਨ ਅਤੇ ਪੋਟਾਸ਼ ਤੱਤ ਦੀ ਆ ਜਾਂਦੀ ਆ, ਕਿਉਂਕਿ ਪੱਤੇ ਪੱਤਿਆਂ ਦੇ ਵਿੱਚ ਉਹਨਾਂ ਨੂੰ ਪ੍ਰੋਪਰ ਧੁੱਪ ਨਹੀਂ ਮਿਲਦੀ, ਹਵਾ ਨਹੀਂ ਮਿਲਦੀ, ਸੋ ਆਪਣੇ ਤੌਰ 'ਤੇ ਘੱਟ ਖੁਰਾਕ ਬਣਾ ਪਾਉਂਦੇ ਨੇ। ਸੋ ਜੇਕਰ ਪਹਿਲਾਂ ਕੁਛ ਦਿਨ ਪਹਿਲਾਂ ਸਪਰੇਅ ਵਗੈਰਾ ਕੀਤੀ ਆ ਫਿਰ ਤਾਂ ਨਹੀਂ ਜ਼ਰੂਰਤ, ਨਹੀਂ ਤਾਂ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰ ਦਿਓ। ਉਹਦੇ ਨਾਲ ਕੀ ਆ, ਖੁਰਾਕ ਦੀ ਜਿਹੜੀ ਕਮੀ ਆ ਉਹ ਪੂਰੀ ਹੋ ਜਾਊਗੀ। ਬੂਟਾ ਚਾਹੇ ਡਿੱਗ ਵੀ ਪਿਆ ਫਿਰ ਵੀ ਉਹਨੂੰ ਖੁਰਾਕ ਜਿਹੜੀ ਪੂਰੀ ਮਾਤਰਾ 'ਚ ਮਿਲੀ ਜਾਂਦੀ ਆ। ਅਤੇ ਦੂਸਰੀ ਗੱਲ, ਇਹਨਾਂ ਦਿਨਾਂ ਦੇ ਵਿੱਚ ਜਦੋਂ ਫਸਲ ਧਰਤੀ 'ਤੇ ਵਿਛ ਜਾਂਦੀ ਹੈ, ਕਿਉਂਕਿ ਨਮੀ ਵਾਲਾ ਮੌਸਮ ਥੱਲੇ ਬਣਿਆ ਰਹਿੰਦਾ ਬੂਟਾ, ਮਤਲਬ ਜਿਹੜਾ ਬੂਟਾ ਧਰਤੀ 'ਤੇ ਵਿਛਿਆ ਹੋਇਆ ਅਤੇ ਨਮੀ ਨਹੀਂ ਛੱਡਦਾ, ਥੱਲੇ ਤੱਕ ਹਵਾ ਨਹੀਂ ਪੈਂਦੀ ਉਹਦੇ, ਤਾਂ ਨਮੀ ਵਾਲਾ ਜਿਹੜਾ ਮੌਸਮ ਬਣਿਆ ਰਹਿੰਦਾ, ਉਹਦੇ ਕਰਕੇ ਜਿਹੜਾ ਫੰਗਸ ਦਾ ਜ਼ਿਆਦਾ ਅਟੈਕ ਆ ਸਕਦਾ। ਪੀਲੀ ਕੁੰਗੀ, ਭੂਰੀ ਕੁੰਗੀ ਜਦੋਂ ਆਪਾਂ ਸਪਰੇਅ ਜੇ ਤਾਂ ਕੀਤੀ ਹੈ ਫਿਰ ਤਾਂ ਠੀਕ ਹੈ, ਨਹੀਂ ਤਾਂ ਇਹਨੂੰ ਵੀ ਧਿਆਨ ਵਿੱਚ ਰੱਖਿਓ, ਕਿਉਂਕਿ ਜਦੋਂ ਫੰਗਸ ਦਾ ਅਟੈਕ ਇਹਦੇ ਕਰਕੇ ਜ਼ਿਆਦਾ ਆਉਣਾ, ਇਹਦੇ ਅਨੁਕੂਲ ਮੌਸਮ ਆ, ਕਿਉਂਕਿ ਥੱਲੇ ਜਦੋਂ ਹਵਾ ਨਹੀਂ ਪੱਤਿਆਂ ਨੂੰ ਮਿਲਦੀ, ਪੂਰੀ ਮਾਤਰਾ 'ਚ ਧੁੱਪ ਨਹੀਂ ਮਿਲਦੀ, ਤਾਂ ਫੰਗਸ ਉੱਥੇ ਜ਼ਿਆਦਾ ਫੈਲਦੀ ਹੈ। ਸੋ ਇਹਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਓ। ਇੱਥੇ ਉੱਲੀ ਨਾਸ਼ਕ ਫੰਗੀਸਾਈਡ ਸਪਰੇਅ ਜਦੋਂ ਫਸਲ 'ਤੇ ਥੋੜ੍ਹਾ ਜਿਹਾ ਪੈਰ ਧਰਾ ਹੋਇਆ, ਕਿਉਂਕਿ ਤਕਰੀਬਨ ਹੁਣ ਜ਼ਿਆਦਾ ਏਰੀਏ ਦੇ ਵਿੱਚ ਵਰਖਾ ਹੋਣ ਕਰਕੇ ਪਾਣੀ ਫਸਲ 'ਚ ਖੜ੍ਹਾ, ਪੰਜ ਚਾਰ ਦਿਨਾਂ ਦੇ ਵਿੱਚ ਫਸਲ ਨੇ ਸਿਰ ਚੱਕ ਲੈਣਾ, ਹਵਾ ਵੀ ਪੈਣ ਲੱਗ ਜਾਂਦਾ, ਥੋੜ੍ਹੀ ਬਾਹਲੀ ਧੁੱਪ ਵੀ ਮਿਲਣ ਲੱਗ ਜੂ। ਸੋ ਉਸ ਵੇਲੇ ਜਿਹੜੇ ਕਿਸਾਨਾਂ ਨੇ ਫੰਗੀਸਾਈਡ ਅਤੇ ਤੇਰ੍ਹਾਂ ਜੀਰੋ ਪੰਤਾਲੀ ਦੀ ਕੋਈ ਸਪਰੇਅ ਨਹੀਂ ਕੀਤੀ ਤਾਂ ਉਹਨੂੰ ਲੇਟ ਨਾ ਕਰਿਓ, ਉਹ ਸਪਰੇਅ ਉਹਨੂੰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਸਪਰੇਅ ਕੀਤੀ ਆ ਉਹ ਵੀ ਫੰਗਸ ਦੇ ਵੱਲ ਜ਼ਰੂਰ ਧਿਆਨ ਰੱਖਣ, ਕਿਉਂਕਿ ਫੰਗਸ ਇਸ ਵੇਲੇ ਜ਼ਿਆਦਾ ਮਾਤਰਾ 'ਚ ਵੱਧਦਾ, ਜ਼ਿਆਦਾ ਅਟੈਕ ਕਰਦਾ, ਅਤੇ ਕਿਉਂ ਪਹਿਲਾਂ ਹੀ ਬੂਟਾ ਸਟਰੈਸ ਦੇ ਵਿੱਚ ਚੱਲਦਾ, ਉੱਪਰ ਉਹਨੂੰ ਫੰਗਸ ਨੇ ਹੋਰ ਅਟੈਕ ਕਰਤਾ ਤਾਂ ਝਾੜ ਘੱਟ ਸਕਦਾ। ਸੋ ਫੰਗਸ ਦੇ ਅਟੈਕ 'ਤੇ ਜ਼ਰੂਰ ਧਿਆਨ ਰੱਖਣਾ। ਬਾਕੀ ਤੇਰ੍ਹਾਂ ਜੀਰੋ ਪੰਤਾਲੀ ਦੀ ਜਿਹੜੀ ਸਪਰੇਅ ਜੇਕਰ ਕੀਤੀ ਹੈ ਤਾਂ ਫਿਰ ਬੇਸ਼ੱਕ ਨਾ ਕਰਿਓ, ਜੇਕਰ ਨਹੀਂ ਕੀਤੀ ਤਾਂ ਜ਼ਰੂਰ ਉਹਦੇ ਨਾਲ ਸਪਰੇਅ ਕਰਿਓ, ਕਿਉਂਕਿ ਜਿਹੜਾ ਵੀ ਸਟਰੈਸ ਦੇ ਵਿੱਚ ਬੂਟਾ ਜਾਂਦਾ, ਜਦੋਂ ਖੁਰਾਕ ਘੱਟ ਬਣਾਉਂਦਾ, ਉਹਦੀ ਜਿਹੜੀ ਪੂਰਤੀ ਆਪਾਂ ਫਿਰ ਬਾਹਰੋਂ ਤੱਤਾਂ ਦੇ ਰਾਹੀਂ ਕਰਨੀ ਹੁੰਦੀ ਹੈ। ਪੱਤਿਆਂ ਦੇ ਰਾਹੀਂ ਉਹ ਤੱਤ ਉਹਨਾਂ ਨੂੰ ਆਪਾਂ ਦਿੰਦੇ ਹਾਂ ਤਾਂ ਬੂਟੇ ਖੁਰਾਕ ਬਣਾਉਣ ਦੇ ਵਿੱਚ ਕੁਝ ਨਾ ਕੁਝ ਸਮਰੱਥ ਹੁੰਦੇ ਨੇ। ਸੋ ਜ਼ਿਆਦਾ ਕੁਛ ਕਰਨ ਦੀ ਜ਼ਰੂਰਤ ਨਹੀਂ ਹੈਗੀ, ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਫਸਲ ਨੇ ਹਾਲੇ ਆਪਣੇ ਆਪ ਨੂੰ ਸੰਭਾਲਣਾ, ਸਿਰ ਚੱਕ ਲੈਣਾ, ਕੁਝ ਦਿਨਾਂ ਦੇ ਵਿੱਚ ਫਸਲ ਨੇ ਉੱਠ ਖੜ੍ਹਨਾ। ਸੋ ਇੰਨਾ ਜ਼ਿਆਦਾ ਵੀ ਘਬਰਾਇਓ ਨਾ, ਕੋਈ ਫਜ਼ੂਲ ਦੀਆਂ ਹੋਰ ਵੀ ਫਾਲਤੂ ਜਿਹੜੀਆਂ ਸਪਰੇਹਾਂ ਕਰਨ ਦੀ ਜ਼ਰੂਰਤ ਨਹੀਂ। ਤੱਤਾਂ ਵਾਲੀ ਸਪਰੇਅ ਅਤੇ ਉੱਲੀ ਨਾਸ਼ਕ ਦੀ ਜਿਹੜੀ ਸਪਰੇਅ ਹੈ, ਇਹ ਜੇਕਰ ਨਹੀਂ ਕੀਤੀ ਤਾਂ ਇਹਨਾਂ ਨੂੰ ਜ਼ਰੂਰ ਕਰ ਦੇਣੀ ਹੈ। ਉੱਲੀ ਨਾਸ਼ਕ ਵਾਲੀ ਸਪਰੇਅ ਜੇਕਰ ਕੀਤੀ ਆ, ਉਸ ਤੋਂ ਬਾਅਦ ਵੀ ਧਿਆਨ ਰੱਖਿਓ, ਕਿਉਂਕਿ ਫਸਲ ਜਦੋਂ ਧਰਤੀ 'ਤੇ ਵਿਛੀ ਹੁੰਦੀ ਹੈ ਤਾਂ ਉਹਦੇ ਵਿੱਚ ਉੱਲੀ ਜ਼ਿਆਦਾ ਆਉਂਦੀ ਹੈ। ਸੋ ਇਹਨਾਂ ਗੱਲਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਓ। ਸਤਿ ਸ਼੍ਰੀ ਅਕਾਲ ਦੋਸਤੋ, ਧੰਨਵਾਦ ਦੋਸਤੋ।